ਜੈ ਮਾਤਾ ਦੀ। ਪੰਚਾਇਤ ਪੀਂਘਬੜੀ, ਠੀਕ ਹੈ। ਮੈਂ ਕਿਸੇ ਸਰਕਾਰ ਬਾਰੇ ਕੋਈ ਗਲਤ ਨਹੀਂ ਬੋਲ ਰਹੀ ਹੈ, ਨਾ ਮੈਂ ਕੋਈ ਰਾਜਨੀਤੀ ਕਰ ਰਹੀ ਹੈ, ਠੀਕ ਹੈ। ਇੱਥੇ ਸਾਨੂੰ ਕਿੰਨੇ ਸਾਲ ਹੋ ਗਏ, ਤੁਸੀਂ ਸਾਰੇ ਜਾ ਕੇ ਇਲਾਕੇ 'ਚ ਦੇਖ ਸਕਦੇ, ਕੋਈ ਰਸਤਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਅਸੀਂ ਜੇ ਬਿਮਾਰ ਹੋ ਜਾਈਏ ਨਾ ਤੇ ਅਸੀਂ ਮਰ ਵੀ ਜਾਵਾਂਗੇ, ਸਾਨੂੰ ਕੋਈ ਵੀ ਮਤਲਬ ਰਸਤਾ ਨਹੀਂ ਹੋਣਾ। ਇੱਦਾਂ ਦੀ ਬਾਰਿਸ਼ ਆਉਂਦੀਆਂ। ਅਸੀਂ ਜਿਸ ਦਿਨ ਦੇ ਇਹਨਾਂ ਨਾਲ ਜੁੜੇ ਆ ਨਾ, ਅਸੀਂ ਜਿਸ ਕਹਿੰਦੇ ਸਾਨੂੰ ਮਸ਼ੀਨ ਭੇਜੋ, ਸਾਨੂੰ ਮਸ਼ੀਨ ਆ ਰਹੀ ਹੈ, ਠੀਕ ਹੈ, ਸਾਡੇ ਰਸਤੇ ਚੱਲਦੇ ਹੋ ਰਹੇ ਹੈ। ਨਹੀਂ ਤੁਸੀਂ ਘੁੰਮ ਕੇ ਦੇਖ ਸਕਦੇ, ਜੇ ਮੈਂ ਕਿਸੇ ਸਰਕਾਰ ਬਾਰੇ ਗਲਤ ਬੋਲੀ ਹੋ ਨਾ, ਤਾਂ ਜਿੱਥੇ ਮਰਜ਼ੀ ਮੰਦਰ 'ਚ ਲੈ ਕੇ ਸਾਨੂੰ ਉਹ ਕਰ ਸਕਦੇ। ਪਰ ਇਹ ਥੋੜੀ ਵੀ ਅਸੀਂ ਜੇ ਸੱਚਾਈ ਬੋਲ ਰਹੇ ਹੈ ਤਾਂ ਸਾਨੂੰ ਉਹਦੇ ਪਿੱਛੇ ਵੀ ਟਾਰਗੇਟ ਕਰ ਰਹੇ ਹੈ। ਇਹ 'ਚ ਦੱਸੋ ਮੈਂ ਝੂਠ ਕਿਆ ਬੋਲ ਰਹੀ ਹੈ? ਇਸ ਤੇ ਅੱਗੇ ਜਾ ਕੇ ਰਸਤਾ ਦੇਖੋ, ਪਿੱਛੇ ਰਸਤਾ ਦੇਖੋ, ਲਾਈਵ ਰਸਤਾ ਦਿਖਾਓ ਸਾਰਿਆਂ ਨੂੰ ਹੀ। ਹਾਂ, ਅਗਰ ਕਹਿੰਦੇ ਪੂਨਮ ਮੈਡਮ ਤੁਸੀਂ ਗਲਤ ਹੈ, ਤਾਂ ਮੈਂ ਖੁਦ ਆਪਣੀ ਗਲਤੀ ਕਬੂਲ ਕਰਦੀ ਹੈ। ਤੇ ਇਹ ਸਾਨੂੰ ਜੁੜੇ ਹੋਏ, ਸਾਨੂੰ ਰਸਤੇ ਰੁਸਤੇ ਦੀ ਮਤਲਬ ਥੋੜੀ ਜਿਹੀ ਸਮੱਸਿਆ ਸੁਣ ਰਹੇ ਹੈ। ਸਾਨੂੰ ਤਾਂ ਕੋਈ ਵੀ ਰਸਤਾ ਨਹੀਂ ਹੈ ਜਿਸ ਅਸੀਂ ਹਾਲਤ ਰਹਿੰਦੇ। ਉਧਰ ਪਹਾੜੀਆਂ ਗਿਰ ਜਾਂਦੀਆਂ, ਉਧਰ ਖੱਡ ਆ ਜਾਂਦੀ, ਸਾਡੇ ਖੁਦ ਬੱਚੇ ਬਿਮਾਰ ਹੈ।
ਸਾਡੇ ਦੋ ਘਰ 'ਚ ਪੇਸ਼ੈਂਟ ਹੈ।
ਹਾਂ, ਅਸੀਂ ਦੱਸੋ ਕਿੱਥੇ ਜਾਈਏ? ਜੇ ਅਸੀਂ ਸੱਚਾਈ ਬੋਲਦੇ ਤਾਂ ਸਾਨੂੰ ਕਹਿੰਦੇ ਤੁਸੀਂ ਬੋਲ ਰਹੇ ਆ। ਅਸੀਂ ਕਿਸੇ ਨੂੰ ਨਹੀਂ ਕਹਿੰਦੇ ਆ। ਅਸੀਂ ਇਹ ਕਹਿੰਦੇ ਜੇ ਪੈਸਾ ਲਾ ਰਹੇ ਆ ਨਾ, ਤੇ ਖੁਦ ਆਪਣੇ ਵਰਕਰ ਭੇਜ ਕੇ ਦੇਖ ਰਹੇ ਆ ਕਿ ਕੰਮ ਹੋਇਆ ਕਿ ਨਹੀਂ ਹੋਇਆ। ਇਹ ਸਾਡੇ ਸਿਰ ਤੇ ਕੰਮ ਨਹੀਂ ਛੱਡਦੇ, ਖੁਦ ਵਰਕਰ ਭੇਜਦੇ ਆ। ਜੇ ਅਸੀਂ ਐਸਡੀਐਮ ਸਾਹਿਬ ਨੂੰ ਫੋਨ ਕਰਦੇ, ਉਹ ਵੀ ਫੋਨ ਚੱਕਦੇ ਆ, ਨਹੀਂ ਤਾਂ ਅੱਜਕੱਲ ਆਮ ਬੰਦੇ ਕੋਈ ਫੋਨ ਨਹੀਂ ਚੱਕਦਾ। ਰਸਤਿਆਂ ਦਾ ਇਹਨਾਂ ਦਾ ਕੋਈ ਹੱਲ ਹੋਊਗਾ। ਦੀਦੀ ਆਓ, ਇਹਨਾਂ ਦੇ ਪੁੱਛੋ ਇਹਨਾਂ ਨੂੰ ਕਿੰਨੇ ਸਾਲ ਹੋ ਗਏ ਰਸਤਾ ਬਣੇ ਨੂੰ।
ਸਾਨੂੰ ਕਹਿੰਦੇ ਪਾਰਟੀਬਾਜ਼ੀ ਕਰਦੇ, ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ।
ਸਾਡੇ ਹਾਲਾਤ ਦੇਖੋ, ਉੱਤੇ ਜਾ ਕੇ ਦੇਖੋ ਸਾਡੇ।
ਕੰਮ ਹੋ ਰਿਹਾ, ਮੰਤਰੀ ਸਾਹਿਬ ਪਹੁੰਚੇ, ਵਧੀਆ ਜੀ।
ਅਸਲ ਵਿੱਚ ਪਤਾ ਕੀ ਗੱਲ ਹੈ, ਇਹਨਾਂ ਨੂੰ ਡਰਾਇਆ ਜਾਂਦਾ ਇੱਥੇ ਕਦੀ ਕੋਈ ਨਾ ਤਾਂ ਇਦਾਂ ਕਦੀ ਕੋਈ ਘੁੰਮਿਆ ਨਾ ਹੋਇਆ।
ਜੀ। ਨਹੀਂ ਆਇਆ ਜੀ।
ਤੀਜੀ ਚੌਥੀ ਹਫ਼ਤੇ ਬਾਅਦ ਆਇਆ। ਆਪਾਂ ਜੋ ਅੱਜ ਇੱਥੇ ਸਵੇਰੇ ਵੀ ਅਫਸਰਾਂ ਦੀ ਟੀਮ ਆ ਕੇ ਗਈ, ਇੱਕ ਇੱਕ ਡੰਗੇ
ਮੈਂ ਖੁਦ 3.5 ਨੰਬਰ ਘਰ ਪਹੁੰਚੀ ਜਾ ਕੇ।
ਇੱਕ ਇੱਕ ਪੂਰੇ ਪਿੰਡ ਨੂੰ ਠੀਕ ਕਰਨ ਤੇ ਅਸੀਂ ਲੱਗੇ ਹੋਏ ਆ ਤੇ ਕੋਈ ਗਲੀ ਨਹੀਂ, ਪਰ ਇਹਨਾਂ ਨੂੰ ਫਿਰ ਵੀ ਡਰਾਇਆ ਜਾ ਰਿਹਾ ਕਿ ਤੁਸੀਂ ਪਿੰਡ ਦੇ ਕੰਮ ਕਿਉਂ ਕਰਾ ਰਹੇ।
ਅਸੀਂ ਇਸ ਗਲਤ ਕਿਆ ਕਰ ਰਹੇ? ਸਾਨੂੰ ਬਸ ਇਸ ਗੱਲ ਦਾ ਜਵਾਬ ਚਾਹੀਦਾ। ਰਸਤਾ ਬਣਦਾ ਨਹੀਂ ਬਣਾ, ਕੋਈ ਗੱਲ ਨਹੀਂ। ਸਾਡੇ ਹਾਲਾਤ ਬਹੁਤ ਮਾੜੇ। ਇਹਨਾਂ ਨੇ ਨਵੀਂ ਕੋਠੀ ਪਾਈ, ਸਾਰੀ ਹੜ ਗਈ, ਉਹਨਾਂ ਵਿੱਚ ਅਸੀਂ ਨਾਲਾ ਕਰਵਾਇਆ, ਸਾਨੂੰ ਪਤਾ ਜੀ ਮਸ਼ੀਨ ਕਿੱਦਾਂ ਮੰਗਵਾਈ। ਪ੍ਰੈਜ਼ੈਂਟ ਬੰਦੇ ਪੁੱਛ ਲਓ, ਸਾਨੂੰ ਕੋਈ ਰਸਤਾ ਨਹੀਂ ਹੈ। ਅਸੀਂ ਬੋਲਦੇ ਲਾਈਵ ਜਾ ਕੇ ਦੇਖੋ, ਅਸੀਂ ਕਿਸੇ ਪਾਰਟੀ ਵਾਲੇ ਨੂੰ ਕੁਛ ਨਹੀਂ ਕਹਿੰਦੇ।
ਹੰਕਾਰ ਤੇ ਧਮਕੀਆਂ ਜਿਹੜੀ ਹੈ ਇਹਨਾਂ ਨੂੰ ਕਦੇ ਤੁਹਾਡੇ ਜੀ ਅਸੀਂ ਇੱਥੋਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਆਹ ਕਰਾਂਗੇ।
ਰਿਕੁਐਸਟ
ਅਸੀਂ ਤਾਂ ਇਹਨਾਂ ਦੇ ਵਿਚਾਰਿਆਂ ਦੇ ਜਾ ਕੇ, ਮੈਂ ਤੁਹਾਨੂੰ ਵੀ, ਤੁਸੀਂ ਵੀ ਅੱਜ ਇੰਨੇ ਜਿਹੜੇ ਸਾਰੇ ਮੀਡੀਆ ਹੋਰ ਵੀ ਆ ਕੇ ਦੇਖੋ ਵੀ ਇਸ ਪਿੰਡ ਦਾ ਹਾਲ ਦੇਖੋ।
ਆਹ ਸਾਡੇ ਬੱਚੇ ਤਿੰਨ ਦਿਨ ਸਕੂਲ ਤੇ ਰਹਿੰਦੇ।
ਕੁਦਰਤ ਦੀ ਮੈਂ ਇਹਨਾਂ ਦੇ ਇਹਨਾਂ ਦੇ ਘਰ ਇੱਕ ਪੇਸ਼ੈਂਟ ਹੈ ਜੀ, ਬੱਚੀ ਹੈ 11 ਸਾਲ ਦੀ।
ਡਾਕਟਰ ਵੀ ਨਹੀਂ ਪੁੱਛਦਾ ਸਾਡੇ ਘਰ।
ਅੱਜ ਉਹ 3-4 ਸਾਲ ਤੋਂ ਵੀ ਛੋਟੀ ਲੱਗਦੀ ਹੈ ਤੇ ਇਹ ਨਹੀਂ ਦੱਸਿਆ ਕਿ ਜਦੋਂ ਇਹਨਾਂ ਦੀ ਡਿਲੀਵਰੀ ਹੋਣ ਵਾਲੀ ਸੀ, ਉਦੋਂ ਖੱਡ ਆ ਗਈ ਤੇ ਸਮੇਂ ਤੇ ਲਿਜਾ ਨਹੀਂ ਸਕੇ, ਤਾਂ ਜਿਹੜਾ ਨਮੂਨੀਆ ਹੋਇਆ ਉਹੀ ਬੱਚੇ 'ਚ ਨਮੂਨੀਆ ਆ ਗਿਆ ਤੇ ਅੱਜ ਉਹ ਬੱਚੀ ਦੀ ਹਾਲਤ ਦੇਖੀ ਨਹੀਂ ਜਾਂਦੀ। ਜਾ ਕੇ ਕੋਈ ਦੇਖ ਕੇ ਆਓ ਉਹਨਾਂ ਦੇ ਘਰ। ਜੇ ਅਗਰ ਇੱਥੇ ਆ ਕੇ ਨਾ ਤਾਂ ਅੱਜ ਤੱਕ ਕਦੀ ਇੱਥੇ ਕੋਈ ਐਮਐਲਏ ਆਇਆ, ਨਾ ਕੋਈ ਮੰਤਰੀ। ਮੈਂ ਇਸ ਪਿੰਡ ਨੂੰ ਅਡਾਪਟ, ਅੱਜ ਮੇਰੇ ਖਿਆਲ ਪਿਛਲੇ 10ਵੇਂ ਦਿਨ 'ਚ ਮੇਰੀ ਤੀਜੀ ਵਿਜ਼ਿਟ ਹੈ। ਮੈਂ ਜੀ ਅੱਜ ਵੀ ਹੋਰ ਵੀ ਆਪਣੇ ਕੋਲੋਂ ਵੀ ਜੋ ਮਦਦ, ਮੈਂ ਆਪਣੇ ਕੋਈ ਦੋਸਤ ਨੇ ਮੈਨੂੰ ਪੈਸੇ ਭੇਜੇ, ਮੈਂ ਉਹ ਆ ਕੇ ਇੱਥੇ ਕਿ ਚਲੋ ਕਿ ਜਿਹੜੇ ਗਰੀਬ ਨੂੰ ਕੋਈ ਹੈ ਉਹਨੂੰ ਪਹੁੰਚੇ, ਉਹਨੂੰ ਸਹਾਇਤਾ ਪਹੁੰਚੇ। ਮੇਰਾ ਇੱਕ ਦੋਸਤ ਹੈ, ਡਾਕਟਰ ਹੈ, ਲੁਧਿਆਣੇ ਤੋਂ, ਮੇਰੇ ਨਾਲ ਪੜ੍ਹਿਆ, ਹੁਣ ਮੈਨੂੰ ਕੁਝ ਪੈਸੇ ਭੇਜੇ, ਮੈਂ ਇੱਥੇ ਆ ਕੇ ਇਹਨਾਂ ਨੂੰ ਸਪੁਰਦ ਕੀਤੇ ਆ। ਹੋਰ ਵੀ ਜਿਹੜੀ ਸਾਡੀ ਟੀਮ ਹੈ, ਸੜਕਾਂ ਦੇ ਲਈ ਸਰਵੇ ਹੋ ਗਏ, ਮਤੇ ਪੈ ਗਏ।
ਹਾਂਜੀ।
ਸੋਇਲ ਕੰਜ਼ਰਵੇਸ਼ਨ ਦੀ ਟੀਮਾਂ ਵੀ ਜਿੱਥੇ ਡੰਗੇ ਲੱਗਣੇ ਉਹ ਆ ਕੇ ਕਹਿ ਦਿੱਤਾ। ਤੇ ਹੋਰ ਵੀ ਇਦਾਂ ਹੀ ਤੁਹਾਨੂੰ ਇਸ ਪਿੰਡ ਨੂੰ ਹੁਣ ਚਮਕਾ ਕੇ ਦਿਖਾਵਾਂਗੇ। ਤੇ ਮੈਂ ਪੂਨਮ ਭੈਣ ਤੁਹਾਨੂੰ ਸਭ ਨੂੰ ਇਹ ਦੱਸਦਾ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਸਾਡਾ ਤਾਂ ਪਰਿਵਾਰ ਹੋ, ਅਸੀਂ ਕੋਈ ਪਾਸੇ ਇਸ ਧਰਤੀ ਦੀ ਸੇਵਾ ਕਰਨੀ ਹੈ। ਤੁਹਾਨੂੰ ਕਿਸੇ ਜੇ ਹੁਣ ਕੋਈ ਵੀ ਡਰਦਾ ਤਾਂ ਸਾਨੂੰ ਦੱਸੋ, ਅਸੀਂ ਕਲੈਕਸ਼ਨ।
ਅਸੀਂ ਇਹ ਕਹਿੰਦੇ ਵੀ ਹਰੇਕ ਸਰਕਾਰ ਆਂਦੀ ਹੈ, ਮੋਸਟ welcome, ਪਰ ਜਿੱਥੋਂ ਪੈਸਾ ਆਉਂਦਾ ਉਹ ਲਗਾਉਂਦੇ ਆ ਨਾ, ਉਹ ਦੇਖਦੇ ਆ ਕੇ, ਉਹ ਦੇਖਦੇ ਨਹੀਂ। ਜੇ ਅਸੀਂ ਕੁਝ ਕਹਿੰਦੇ, ਸਾਨੂੰ ਗਲਤ ਬੋਲਦੇ, ਸਾਨੂੰ ਰਸਤੇ ਨਹੀਂ। ਅਸੀਂ ਕਹਿੰਦੇ ਵੀ ਜਿਹੜੇ ਸਾਨੂੰ ਕਹਿੰਦੇ 10 ਦਿਨ ਸਾਡਾ ਰਹਿ ਕੇ ਦੇਖਿਆ ਉਸ ਹਾਲਾਤ 'ਚ। ਬਸ ਹੁਣ ਕੰਮ ਹੋ ਰਿਹਾ ਜੀ।